ਦੇਖੋ ਸਭ ਤੋਂ ਪਹਿਲੇ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਮਾਨ ਸਰਕਾਰ ਦੀ ਸ਼ੁਰੂ ਤੋਂ ਹੀ ਦੇ ਵੰਤੋਂ ਹੀ ਬਹੁਤ ਸੰਜੀਦਗੀ ਰਹੀ ਹੈ ਨਸ਼ਿਆਂ ਨੂੰ ਲੈ ਕੇ ਅਸੀਂ 3 ਸਾਲ ਤੋਂ ਕਦੇ ਕਿਸੇ ਰਾਹੀ ਕਦੇ ਕਿਸੇ ਰਾਹੀ ਲੋਕਾਂ ਨੂੰ ਇਨਵੋਲ ਕਰਕੇ ਅਸੀਂ ਬੜੇ ਸਨੇਹ ਦੇ ਅੰਦਰ ਅਸੀਂ ਕੈਂਪੇਨ ਚਲਾਉਂਦੇ ਰਹੇ ਹਾਂ ਪਰ ਅੱਜ 3 ਸਾਲ ਬਾਅਦ ਸਾਨੂੰ ਇਹ ਮਹਿਸੂਸ ਹੋ ਰਿਹਾ ਕਿ ਸਾਨੂੰ ਸਖਤੀ ਕਰਨ ਦੀ ਜ਼ਰੂਰਤ ਹੈ ਕਿਉਂਕਿ ਇੱਕ ਵਾਰ ਵਰਬਲ ਮੈਸੇਜ ਦਿੱਤਾ ਜਾਂਦਾ ਹੈ ਫਿਰ ਲਿਖਤੀ ਦਿੱਤੇ ਜਾਂਦੇ ਫਿਰ ਅਸੀਂ ਬਹੁਤ ਲੋਕਾਂ ਨੂੰ ਇਨਵੋਲ ਕਰਨ ਲਈ ਅਸੀਂ ਗੁਹਾਰ ਲਾਉਂਨੇ ਵੀ ਸਾਡੇ ਨਾਲ ਤੁਰੋ ਕੱਲੀ ਸਰਕਾਰ ਦਾ ਕੰਮ ਕਦੇ ਵੀ ਨਹੀਂ ਹੁੰਦਾ ਨਸ਼ੇ ਖਤਮ ਕਰਨਾ ਪਰ ਅੱਜ ਮਾਨ ਵਾਲੀ ਗੱਲ ਹੈ ਕਿ ਮਾਨ ਸਰਕਾਰ ਨੇ ਇਸ ਨਾਲ ਸਖਤ ਨੋਟਿਸ ਲੈਂਦੇ ਹੋਏ ਇੱਕ ਮੁਹਿੰਮ ਜਿਹੜੀ ਹੈ ਸਾਡੀ ਚਾਲੂ ਕੀਤੀ ਗਈ ਹੈ ਯੁੱਧ ਨਾਛੇ ਵਿਰੁੱਧ ਸੋ ਉਸੇ ਤਹਿਤ ਅੱਜ ਅਸੀਂ ਇੱਥੇ ਮਕਬੂਲਪੁਰੇ ਆਏ ਆਂ ਔਰ ਇੱਕ ਜਿਹੜਾ ਅਸੀਂ ਜਿਹੜਾ ਇੱਥੇ ਇੱਕ ਬਿਲਡਿੰਗ ਡਿਮੋਲਿਸ਼ ਕੀਤੀ ਔਰ ਮੈਂ ਦੱਸਣਾ ਚਾਹਨੀ ਆਂ ਕਿ ਇਹਨਾਂ ਦੀ ਇਹ ਇੱਕ ਬਿਲਡਿੰਗ ਨਹੀਂ ਹੈ ਇਹਨਾਂ ਦੇ ਕੋਲੇ 9 ਘਰ ਨੇ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਇਹਨਾਂ ਨੇ ਪੁੱਤ ਮਾਰੇ ਹੋਣਗੇ ਨਸ਼ੇ ਤੇ ਲਾਏ ਹੋਣਗੇ ਜਿਹੜੇ ਇਹਨਾਂ ਨੇ ਨੋ ਨੋ ਘਰ ਬਣਾਏ ਆ ਆਪਦੇ ਬੱਚੇ ਇਹਨਾਂ ਨੇ ਬਾਹਰ ਭੇਜੇ ਹੋਏ ਆ ਬਾਹਰ ਪੜ ਰਹੇ ਆ ਸੋ ਤੁਹਾਡੇ ਰਾਹੀਂ ਮੈਂ ਅੱਜ ਇੱਕ ਸਨੇਹਾ ਪੂਰੇ ਸਮਾਜ ਨੂੰ ਦੇਣਾ ਚਾਹੁੰਦੀ ਆ ਕਿ ਸਾਡੀ ਜਿਹੜੀ ਮੁਹਿੰਮ ਹੈ ਸਾਡਾ ਇਹਦੇ ਚਾਕੇ ਤੁਸੀਂ ਸਾਥ ਦਿਓ ਸਾਰੇ ਜਣੇ ਕਿਉਂਕਿ ਨਸ਼ਾ ਖਤਮ ਕਰਨਾ ਕਦੇ ਵੀ ਕਿਸੇ ਇੱਕ ਜਣੇ ਦਾ ਇੱਕ ਸਰਕਾਰ ਦਾ ਜਾਂ ਕੱਲੀ ਸਰਕਾਰ ਦਾ ਜੁਮਾ ਨਹੀਂ ਹੈ ਨਾ ਇਹ ਹੋ ਸਕਦਾ ਤੁਹਾਡੇ ਨਾਲ ਹੀ ਮੈਂ ਐਨ ਜੀਓਜ਼ ਨੂੰ ਵੀ ਕਹਾਂਗੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਸਮਾਜ ਦੀ ਹਿੱਸੇਦਾਰੀ ਮੰਗ ਰਹੇ ਹਾਂ ਯੂਥ ਸਾਡੇ ਵਿੱਚ ਆਏ ਜਿਵੇਂ ਮੈਂ ਅੱਗੇ ਵੀ ਕਹਿ ਰਹੀ ਹਾਂ ਇਹਦੇ ਦੋ ਤਿੰਨ ਵਰਟੀਕਲਸ ਹੁੰਦੇ ਨੇ ਜਿਹੜੇ ਬੱਚੇ ਨਸ਼ਿਆਂ ਨੂੰ ਲੱਗੇ ਨੇ ਉਹਨਾਂ ਨੂੰ ਕਾਉਂਸਲ ਕਰਕੇ ਸੈਂਟਰਸ ਦੇ ਵਿੱਚ ਭੇਜਣਾ ਜਿਹੜੇ ਨਹੀਂ ਲੱਗੇ ਜਿਹੜੇ ਬੱਚੇ ਹੋਏ ਐ ਉਹਨਾਂ ਦੀ એનર્ਜੀ ਨੂੰ ਪੋਜ਼ਿਟਿਵ ਵਿੱਚ ਚੈਨਲਾਈਜ਼ ਕਰਨਾ ਔਰ ਹੋਰ ਬਹੁਤ ਸਾਰੀਆਂ ਇਹ ਜੀਆਂ ਚੀਜ਼ਾਂ ਦੀ ਜ਼ਰੂਰਤ ਹੈ ਬਹੁਤ ਸਾਰੇ ਐਕਸ਼ਨਸ ਵੀ ਲਏ ਜਾਣਗੇ ਪਰ ਮੈਂ बार-बार ਇੱਕੇ ਗੱਲ ਕਹਿ ਰਹੀ ਹਾਂ ਕਿ ਸਾਡੇ ਸਾਡੇ ਇਸ ਮਹਿੰਮ ਦੇ ਵਿੱਚ ਸਾਰਿਆਂ ਨੂੰ ਆਪਣੀ ਹਿੱਸੇਦਾਰੀ ਪਾਉਣੀ ਚਾਹੀਦੀ ਹੈ ਬਿਲਕੁਲ ਉਸ ਇਲਾਕੇ ਜਾਂ ਹੈਗਾ ਵਾ ਇੱਕ ਗੋਦਾਮ ਹੈ ਉਧਰਾਂ ਦੀ ਗੱਲ ਕੀਤੀ ਹੈ ਸਟਾਰਟਿੰਗ ਤੁਸੀਂ ਗੋਦਾਮ ਤੋਂ ਕਰਤੀ ਹੈ ਕਿਉਂਕਿ ਇਹਨਾਂ ਦੇ ਆਲੀਸ਼ਾਨ ਘਰ ਹੋਣੇ ਆ ਉੱਥੋਂ ਕੋਲੀ ਸਟਾਰਟਿੰਗ ਕੀਤੀ ਦੇਖੋ ਇਨੀਸ਼ੀਏਟਿਵ ਜਿਹੜਾ ਹੁੰਦਾ ਨਾ ਨੋਟਿਸਿਸ ਦਿੱਤੇ ਗਏ ਨੇ ਸੋ ਪਹਿਲਾਂ ਇਦਾਂ ਨਹੀਂ ਹੁੰਦਾ ਕਿ ਇਹ ਖਾਲੀ ਪਿਆ ਤਾਂ ਗੋਦਾਮ ਹੋਏਗਾ ਨਹੀਂ ਆਫਟਰ ਆਲ ਤਾਂ ਕਿਸੇ ਨੂੰ ਜੇ ਅਸੀਂ ਸਜ਼ਾ ਦੇਣੀ ਹੈ ਮੈਂ ਕਿਉਂਕਿ ਇਹਦੇ ਵੀ ਅਗੇਨ ਬਹੁਤ سارے ਪੱਖ ਵੀ ਹੁੰਦੇ ਨੇ ਇਹ ਅੱਜ ਪਹਿਲੀ ਪਹਿਲ ਕੀਤੀ ਹੈ ਅਸੀਂ ਔਰ ਇਹ ਪਹਿਲ ਹੀ ਬਹੁਤ ਇਹ ਟੀਨਾ ਹੀ ਹੈ ਨਾ ਦੋਸਤ ਇਹ ਪਹਿਲ ਪਹਿਲ ਲਈ ਬਹੁਤ ਵੱਡਾ ਸਟੈਪ ਹੈਗਾ ਹੈ ਇਹ ਤੋਂ ਬਾਅਦ ਅਗਰ ਫਿਰ ਇਹ ਜਾਰੀ ਰਹੇਗਾ ਤੇ ਉਸ ਤੋਂ ਬਾਅਦ ਜਿਹੜੇ ਘਰ ਨੇ ਉਹਨਾਂ ਦੀ ਵੀ ਵਾਰੀ ਆ ਜਾਏਗੀ ਜੇ 9 ਘਰ ਨੇ ਜਿੱਥੇ-ਜਿੱਥੇ ਇਨਫੋਰਮੇਸ਼ਨ ਮਿਲੇਗੀ ਕਿਉਂਕਿ ਇਹ ਕੋਈ ਐਵੇਂ ਨਹੀਂ ਹੈ ਇਹਨਾਂ ਦੇ ਅੱਗੇ 9 9 ਇਹਨਾਂ ਦੇ ਘਰ ਨੇ ਤਿੰਨਾਂ ਦਾ ਉੱਤੇ ਪਰਚੇ ਹੋਏ ਨੇ ਆਲਰੇਡੀ ਜੇਲ੍ਹ 'ਚ ਵੀ ਆਏ ਸੋ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ ਮੈਨੂੰ ਕਿ ਤੁਸੀਂ ਪਹਿਲਾਂ ਲੱਕੇ ਜਾਂਦੇ ਸੀ ਲੋਕੀ ਤੁਹਾਨੂੰ ਕਹਿੰਦੇ ਗੜ ਗਿਣਾ ਜਾਂਦਾ ਨਚੇਗਾ ਅੱਜ ਕਿਦਾਂ ਨਾਲ ਲੋਕਿਆਂ ਦਾ ਸਾਥ ਮਿਲ ਰਿਹਾ ਦੇਖੋ ਮੈਂ ਅੱਜ ਸਿੱਧੀ ਇੱਥੇ ਆਈ ਹਾਂ ਪਰ ਮੈਨੂੰ ਜਨਰਲੀ ਇਹ ਪਤਾ ਹੈ ਕਿ ਲੋਗ ਮਾਨ ਸਾਹਿਬ ਦੇ ਇਸ ਫੈਸਲੇ ਤੋਂ ਬਹੁਤ ਖੁਸ਼ ਨੇ ਸਾਨੂੰ ਬਹੁਤ ਜਗ੍ਹਾ ਤੋਂ ਫੀਡਬੈਕ ਆ ਰਹੀ ਹੈ ਇਹ ਤੋਂ ਪਹਿਲਾਂ ਸੈਂਟਰਲ ਹਲਕੇ ਚ ਪਹਾੜੀਵਾਲ ਵੀ ਇੱਕ ਸਖਤ ਐਕਸ਼ਨ ਲਿਆ ਗਿਆ ਤੁਸੀਂ ਲੋਕਾਂ ਦੇ ਥੱਲੇ ਰਿਵਿਊਜ਼ ਪੜੋ ਕਮੈਂਟਸ ਪੜੋ ਸਾਨੂੰ ਕਾਲ ਬਹੁਤ ਆ ਰਹੇ ਹੈ ਲੋਕ ਬਹੁਤ ਖੁਸ਼ ਨੇ ਬਹੁਤ ਹਲਕੇ ਦੇ ਵਿੱਚੋਂ ਜਗ੍ਹਾ ਜਗ੍ਹਾ ਤੋਂ ਕਾਲ ਆ ਰਹੇ ਹੈ ਕਿ ਮਾਨ ਸਾਹਿਬ ਨੇ ਜਿਹੜਾ ਇਹ ਸਖਤ ਸਟੈਪ ਚੁੱਕਿਆ ਹੈਗਾ ਇਹਦੀ ਸਾਰੇ ਬਹੁਤ ਛਲਾਗਾ ਕਰ ਰਹੇ ਮੈਡਮ ਪਾਕਿਸਤਾਨ ਤੋਂ ਬੜੀ ਐਸਲੇ ਤੁਹਾਨੂੰ ਪਰਮਾਰ ਆ ਜਦ ਕਿ ਸਾਨੂੰ ਪਹਿਲਾਂ ਉੱਥੇ ਰੋਕ ਨਾਲ ਚਾਹੀਦੀ ਹੈ ਕੀ ਲੱਗਦਾ ਨਹੀਂ ਕਿ ਇਹ ਸੁਰੱਖਿਆ ਏਜੰਸੀਆਂ ਕਿਤਨਾ ਕਿਤੇ ਫੇਲ ਹੋਣੀਆਂ ਕਿ 30 ਕਿਲੋਮੀਟਰ ਦਾ ਬਾਰਡਰ ਤੋਂ ਇੱਥੋਂ ਰਸਤਾ ਬਾਅਦ ਤੱਕ 30 ਕਿਲੋਮੀਟਰ ਦਾ ਇੱਥੇ ਤੱਕ ਦੇਖੋ ਫੇਲਿਅਰ ਫੇਲਿਅਰ ਸਾਰਿਆਂ ਦਾ ਸੀਗਾ ਅਜ ਤੋਂ ਪਹਿਲਾਂ ਤਿੰਨ ਸਾਲ ਤੋਂ ਅਸੀਂ ਸਾਨੂੰ ਪਤਾ ਹੈ ਕਿਉਂਕਿ ਅਸੀਂ ਐਮਐਲਏਾਂ ਸਾਡੇ ਨਾਲ ਕਿੰਨੀਆਂ ਸੀਐਮ ਸਾਹਿਬ ਦੀਆਂ ਮੀਟਿੰਗਸ ਹੋਈਆਂ ਕਿੰਨੀਆਂ ਮੰਤਰੀ ਸਾਹਿਬ ਦੀਆਂ ਮੀਟਿੰਗਸ ਹੋਈਆਂ ਅਸੀਂ ਕਿੰਨੇ ਸਾਇਲੈਂਟ ਵੇਸ ਦੇ ਨਾਲ ਕੰਮ ਕੀਤਾ ਅਸੀਂ ਲੋਕਾਂ ਨੂੰ ਕਹਿੰਦੇ ਸੀ ਕਿ ਜੇ ਤੁਹਾਨੂੰ ਖੁੱਲੇ ਚ ਓਪਨਲੀ ਆ ਕੇ ਗੱਲ ਦੱਸਣ ਤੋਂ ਡਰ ਲੱਗਦਾ ਤੁਸੀਂ ਸਾਨੂੰ ਚੁੱਪ ਕਰਕੇ ਮਾਨ ਸਾਹਿਬ ਨੇ ਇੱਕ ਨੰਬਰ ਵੀ ਜਨਰੇਟ ਕੀਤਾ ਤੁਸੀਂ ਇਹਦੇ ਤੇ ਮੈਸੇਜ ਪਾ ਦਿਓ ਤੁਸੀਂ ਚੁੱਪ ਕਰਕੇ ਆਪਣੇ ਐਮਐਲਏ ਨੂੰ ਦੱਸ ਦਿਓ ਸੋ ਅਸੀਂ ਹੁਣ ਤਿੰਨ ਸਾਲ ਬਾਅਦ ਸਾਨੂੰ ਲੱਗ ਰਿਹਾ ਸੀ ਕਿ ਅਸੀਂ ਇੰਨੀ ਸਾਰੀ ਹੈਲਪ ਲਾਈਨ ਤੋਂ ਬਾਅਦ ਵੀ ਸਾਨੂੰ ਉਹ ਨਹੀਂ ਉਹ ਕੰਕਰੀਟ ਕੁਝ ਮਿਲਦਾ ਨਹੀਂ ਸੀਗਾ ਤਾਂ ਅੱਜ ਸਾਨੂੰ ਮਜਬੂਰ ਹੋ ਕੇ ਅਸੀਂ ਜਿਹੜੇ ਇਹ ਜੇ ਫੈਸਲੇ ਪਰ ਅਸੀਂ ਸ਼ਲਾਘਾ ਕਰਦੇ ਹਾਂ ਕਿ ਸਾਨੂੰ ਸਮਾਜ ਚੋਂ ਸਾਨੂੰ ਲੋਕਾਂ ਚੋਂ ਸਾਨੂੰ ਬਹੁਤ ਜਗ੍ਹਾ ਦੇ ਉੱਤੋਂ ਬਹੁਤ ਸਾਰੇ ਕਾਲਜ਼ ਆ ਰਹੇ ਆ ਕਿ ਇਹ ਜਿਹੜਾ ਫੈਸਲਾ ਹੈ ਆ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੀ ਅਗਵਾਈ ਦੇ ਵਿੱਚ ਇਹ ਇੱਕ ਬਹੁਤ ਵੱਡਾ ਔਰ ਚੰਗਾ ਫੈਸਲਾ ਹੈ ਮੈਂ ਜਿਹੜੇ ਨੌਜਵਾਨ ਨੇ ਨਚੇਰੀ ਚ ਪੇਟ ਦੇ ਵਿੱਚ ਆਏ ਨੇ ਕਿ ਉਹਨਾਂ ਨੂੰ ਇਹ ਦਲਦਲ ਚੋਂ ਕੱਢਣ ਲਈ ਕੋਈ ਉਪਰਾਲਾ ਕੀਤਾ ਜਾਵੇ ਦੇਖੋ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ ਹੈ ਕਾਰਪੋਰੇਸ਼ਨ ਵੱਲੋਂ ਕੀਤੀ ਗਈ ਹੈ ਇਹ ਵਿਅਕਤੀ ਕੌਣ ਸੀਗਾ ਕਿੰਨੇ ਪਰਚੇ 'ਤੇ ਦਰਜ ਹੈ ਕੀ ਕੰਮਕਾਰ ਸੀਗਾ ਜੀ ਇਹ ਦੇਖੋ ਸਾਡੇ ਸੀਐਮ ਸਾਹਿਬ ਅਲਰੇਡੀ ਨਸ਼ਾ ਵਿਰੁੱਧ ਜੰਗ ਛੇੜੀ ਹਈ ਹੈ ਉਹਦੇ ਚ ਜਿਹੜੇ ਡੈਮੋਲਿਸ਼ਨ ਡਰਾਈਵ ਦਾ ਇੱਕ ਬੜਾ ਇੰਪੋਰਟੈਂਟ ਹੈਗਾ ਜਿਹੜੇ ਲੋਕਾਂ ਨੇ ਇਲੀਗਲ ਮਨੀ ਨਾਲ ਡਰਗ ਮਨੀ ਨਾਲ ਇਲੀਗਲ ਪ੍ਰਾਪਰਟੀਜ਼ ਬਣਾਈ ਹੈ ਸੋ ਕਾਰਪੋਰੇਸ਼ਨ ਅਥਾਰਟिटीज ਵੱਲੋਂ ਸਾਨੂੰ ਪੁਲਿਸ ਅਮਦਤ ਮੰਗੀ ਗਈ ਸੀਗੀ ਉਹ ਅਸੀਂ ਮੁਹੱਈਆ ਕੀਤੀ ਹੈ ਉਹਦੇ ਤਹਿਤ ਹੀ ਇਹ ਸਾਰੀ ਚੱਲ ਰਹੀ ਹੈ ਗੁਰਮੀਤ ਸਿੰਘ ਨਾਮ ਦਾ ਇੱਕ ਅਕਿਊਜ਼ਡ ਹੈਗਾ ਇਦੇ ਖਿਲਾਫ ਤਿੰਨ ਮੁਕਦਮੇ ਨੇ ਇੱਕ ਐਨਟੀਐਫ ਮੁਹਾਲੀ ਦਾ ਇੱਕ ਮਕਬੂਲਪੁਰਾ ਇੱਕ ਸੁਲਤਾਨਪੁਰ ਐਨਡੀਪੀਐਸ ਦੇ ਤਿੰਨ ਹੋਏਗੇ ਆ। ਤੋਂ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਜਿਹੜੇ ਸਕੰਦੇ ਤੰਦੇ ਚ ਲੱਗੇ ਆ ਕਿ ਕਾਨੂੰਨ ਦੀ ਇਨਫੋਰਸਮੈਂਟ ਕਿਸੇ ਦਾ ਕੋਈ ਲਿਆਜ ਨਹੀਂ ਕੀਤਾ ਜਾਇਆ ਗਿਆ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ। ਆ ਸਰ ਦੇਖਿਆ ਜਾ ਰਿਹਾ ਹੈ ਕਿ ਅਸੀਂ ਇੱਥੇ ਮੁਹੱਲੇ 'ਚ ਆਏ ਆ। ਲੋਕ ਕਾਫੀ ਦੂਰੀਨੇ ਨਾਲ ਲੋਕੇ ਵੀ ਦੱਸ ਰਹੇ ਨੇ ਕਿ ਸੁਖਮਨੀ ਸਿੰਘ ਦੇ ਘਟੂ ਘਟ ਅੱਠ ਤੋਂ 10 ਘਰ ਹੋਰ ਹੈਗੇ ਨੇ ਇਸੇ ਇਲਾਕੇ ਦੇ ਵਿੱਚ। ਉਹ ਆਪਾਂ ਸਾਰੇ ਆਈਡੈਂਟੀਫਾਈ ਕਰਾਂਗੇ ਜੀ ਸਾਡੇ ਕੋਲ ਤਾਂ ਜੋ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਲਿਸ ਦਿੱਤੇ ਵੀ ਮਹੀਆ ਕਰਨ ਵਾਸਤੇ ਫੋਰਸ ਰਿਕੁਐਸਟ ਆਈ ਸੀ ਅਸੀਂ ਮਹੀਆ ਕੀਤੀ ਜੀ ਇਹ ਨਾਮ ਨਹੀਂ ਆਦੇ ਸਤਸਕਰ ਨੂੰ ਕੀ ਪਾਰ ਬਿਲਕੁਲ ਕਲੀਅਰ ਹੈ ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਖਤੀ ਨਾਲ ਕਾਰਵਾਈ ਕਰਾਂਗੇ ਸਰ ਕਿੰਨੇ ਘਰਾਂ ਦਾ ਡਿਮੋਲਿਸ਼ਨ ਕਰੋਗੇ ਨਹੀਂ ਅਸੀਂ ਨਹੀਂ ਮੈਂ ਕਾਰਪੋਰੇਸ਼ਨ ਅਥਾਰਟिटीज ਨੂੰ ਸੀਤਾ ਦਿੱਤੀ ਹੈ ਮਤਲਬ ਡਿਮੋਲਿਸ਼ਨ ਉਹਨਾਂ ਵੱਲੋਂ ਕੀਤੀ ਹੈ ਅਸੀਂ ਪੁਲਿਸ ਸਪੋਰਟ ਦਿੰਦੀ ਹੈ ਉਹਨਾਂ ਨੇ ਸਭ ਤੋਂ ਰਿਟਰਨ ਰੈਕੋਜੀਸ਼ਨ ਕੀਤੀ ਸੀ ਪੁਲਿਸ ਕਿੰਨੇ ਘਰਾਂ ਦੇ ਦੋ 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 ਦੀ ਕਾਰਵਾਈ ਅੱਜ ਹੋ ਰਹੀ ਸਰ ਆਉਣ ਵਾਲੇ ਸਮੇਂ ਵਿੱਚ ਹੋਰ ਕਰਾਂਗੇ ਡੈਫੀਨਿਟਲੀ ਜਿੱਦਾਂ ਜਿੱਦਾਂ ਕੋਈ ਕਾਨੂੰਨ ਦੀ ਉਲੰਘਣਾ ਸਾਹਮਣੇ ਆਉਂਦੀ ਹੈ ਤਾਂ ਹੋਏਗਾ ਜੀ ਇਹ థాంਕਿਊ ਜੀ